ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪਿਛਲੇ ਦਿਨੀ ਸਿਰਫ ਆਸ਼ਿਕਾਂ ਦੇ ਵੱਲੋਂ ਗੋਲੀਆਂ ਮਾਰ ਕੇ ਲੜਕੀ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਅਣਪਛਾਤੇ ਦੋਸ਼ੀ ਨੂੰ ਜ਼ਿਲ੍ਹਾ ਤਰਨਤਾਰਨ ਪੁਲਿਸ ਨੇ ਰਿਵਾਲਵਰ ਤੇ ਮੋਟਰਸਾਈਕਲ ਸਮੇਤ ਕੀਤਾ ਕਾਬੂ, ਜਿਸ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਦੌਰਾਨ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਇਸ ਮਹੀਨੇ ਇੱਕ ਰਸੂਲਪੁਰ ਨਹਿਰਾਂ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਉਹ ਕਰ ਦਿੱਤੀ ਗਈ ਸੀ, ਜਿਹਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ, ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤੁਲ ਸੋਨੀ ਸਾਹਿਬ ਦੀ ਨਿਗਰਾਨੀ ਹੇਠ ਐਸਐਚਓ ਗੁਰਚਰਨ ਸਿੰਘ, ਐਸਐਚਓ ਸਦਰ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਗਈਆਂ, ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ੍ਹ ਗ੍ਰਿਫਤਾਰ ਕਰ- ਗ੍ਰਿਫਤਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਹੈ।
ਸਰ, ਕੀ ਬਰਾਮਦ ਹੋਇਆ ਇਹਦੇ ਵਿੱਚ?
ਇਹਦੇ ਕੋਲੋਂ, ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ, ਉਹ ਬਰਾਮਦ ਹੋ- ਬਰਾਮਦ ਹੋ ਗਿਆ।
ਸਰ, ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਕੀ ਗੱਲ?
ਜੋ ਮੁੱਢਲੀ ਪੁੱਛਗਿੱਛ 'ਚ ਇਹਦੀ ਕਤਲ ਦੀ ਵ- ਵਜ੍ਹਾ ਆਈ ਹੈ, ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਹੋਰ ਵੀ ਕਿਸੇ ਕੇਸਾਂ ਚ ਲੋੜੀਂਦਾ ਹੈ?
ਨਹੀਂ, ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ। ਇਹਦੇ ਵਿੱਚ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਇਹਦਾ ਰਿਕਾਰਡ ਖੰਗਾਲਿਆ ਜਾ ਰਿਹਾ। ਜੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਊਗਾ ਤੇ ਦੂਸਰੇ ਕੇਸਾਂ ਦੇ ਵਿੱਚ ਵੀ ਇਹ ਕੀਤਾ ਜਾ
ਸਰ, ਤਕਰਾਰਬਾਜ਼ੀ ਪਰਿਵਾਰ ਨਾਲ ਤਕਰਾਰਬਾਜ਼ੀ ਕਿ ਲੜਕੀਆਂ ਨਾਲ ਤਕਰਾਰਬਾਜ਼ੀ?
ਲੜਕੀ ਨਾਲ ਨਾਲ ਹੀ ਇਹਦਾ ਕੋਈ ਤਕਰਾਰਬਾਜ਼ੀ ਸੀ, ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਸਰ, ਕੋਈ ਪੁਲਿਸ ਰਿਮਾਂਡ ਵੀ ਲਏਗਾ?
ਹਾਂਜੀ ਹਾਂਜੀ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਬਿਲਕੁਲ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।